ਇਕੱਲੇ ਦਿਲਜੀਤ ਨੇ ਲੈ ਆਂਦੀਆਂ ਬਾਲੀਵੁੱਡ ਦੀਆਂ ਤਿੰਨ ਚੋਟੀ ਦੀਆਂ ਹੀਰੋਇਨਾਂ ਆਪਣੇ ਇੰਸਟਾਗ੍ਰਾਮ ਪੇਜ ਤੇ ਲਾਈਵ, ਤੇ ਕਰੀਨਾ ਕਪੂਰ ਨੇ ਲਾਈਵ ਆਉਂਦੇ ਇਹ ਕਿਹਾ ਕਿ ਮੈਂ ਹੁਣ ਤੱਕ ਕਿਸੇ ਨਾਲ ਇਦਾਂ ਲਾਈਵ ਨਹੀਂ ਆਈ, ਸਿਰਫ ਇੱਕੋ ਇੱਕ ਬੰਦਾ ਹੈ ਦਿਲਜੀਤ, ਜਿਹਦੇ ਕਰਕੇ ਮੈਂ ਇਸ ਲਾਈਵ 'ਚ ਆਈ ਹਾਂ। ਤੇ ਕਰੀਨਾ ਦੇ ਆਉਂਦੇ ਹੀ ਦਿਲਜੀਤ ਇੱਕ ਐਸਾ ਡਾਇਲੋਗ ਮਾਰਦੇ ਨੇ ਕਿ ਜਿਹਨੂੰ ਸੁਣ ਕੇ ਕਰੀਨਾ ਵੀ ਦਿਲਜੀਤ ਦੀ ਫੈਨ ਹੋ ਜਾਂਦੀ ਏ। ਕੀ ਕਹਿੰਦੇ ਨੇ ਦਿਲਜੀਤ, ਉਹ ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣੋ।
Everyone knows ਕਿ I'm on this live only for one person, and that is for Diljit Dosanjh. That's it.
What the hell? What about me?
No, no. Only one person. Only one person.
ਇਹਦੇ ਨਾਲ ਨਾਲ ਕ੍ਰਿਤੀ ਸੈਨਨ, ਰੇਹਾ ਕਪੂਰ, ਚੋਟੀ ਦੀਆਂ ਬਾਲੀਵੁੱਡ ਦੀਆਂ ਹੀਰੋਇਨਾਂ ਜੋ ਕਿ ਕਦੇ ਵੀ ਸੋਸ਼ਲ ਮੀਡੀਆ ਤੇ ਲਾਈਵ ਨਹੀਂ ਆਉਂਦੀਆਂ, ਪਰ ਦਿਲਜੀਤ ਬਾਈ ਨੇ ਸਾਰੀਆਂ ਨੂੰ ਇਕੱਠਿਆਂ ਕਰ ਲਿਆ ਤੇ ਇੰਸਟਾਗ੍ਰਾਮ ਤੇ ਲਾਈਵ ਆ ਕੇ ਸਿਰਾ ਕਰਾ ਦਿੱਤਾ, ਜਿਸ ਤੋਂ ਬਾਅਦ ਚਾਰੇ ਪਾਸੇ ਹੀ ਫੇਰ ਇੱਕ ਵਾਰ ਦਿਲਜੀਤ ਛਾ ਗਿਆ। ਤੇ ਇੱਥੋਂ ਇਹ ਵੀ ਪਤਾ ਲੱਗਦਾ ਹੈ ਕਿ ਦਿਲਜੀਤ ਦੀ ਬਾਲੀਵੁੱਡ 'ਚ ਕਿੰਨੀ ਚੜ੍ਹਾਈ ਹੈ, ਕਿਉਂਕਿ ਮਿੱਤਰੋ ਅੰਬਾਨੀਆਂ ਦੇ ਵਿਆਹ ਤੇ ਵੀ ਕਰੀਨਾ ਕਪੂਰ ਨੇ ਦਿਲਜੀਤ ਦੇ ਗਾਏ ਹੋਏ ਗਾਣੇ ਤੇ ਡਾਂਸ ਕੀਤਾ ਸੀ। ਤੇ ਹੁਣ ਮਸ਼ਹੂਰ ਜੋ ਬਾਲੀਵੁੱਡ ਦੀਆਂ ਬੜੀਆਂ ਤਗੜੀਆਂ ਐਕਟਰੈਸ ਨੇ, ਉਹਨਾਂ ਦਾ ਇਸ ਤਰ੍ਹਾਂ ਦਿਲਜੀਤ ਨਾਲ ਸੋਸ਼ਲ ਮੀਡੀਆ ਤੇ ਲਾਈਵ ਆਉਣਾ ਦੱਸਦਾ ਹੈ ਕਿ ਦਿਲਜੀਤ ਦੀ ਇਸ ਵਕਤ ਕਿੰਨੀ ਚੜ੍ਹਾਈ ਹੈ। ਇਸ ਲਾਈਵ 'ਚ ਕਰੀਨਾ ਨੂੰ ਦਿਲਜੀਤ ਨਾਲ ਗੱਲ ਕਰਨ ਲਈ ਇੰਨਾ ਚਾਅ ਚੜਿਆ ਹੁੰਦਾ ਹੈ ਕਿ ਕਰੀਨਾ ਕਪੂਰ ਆਪਣੀ ਖੁਸ਼ੀ ਵੀ ਨਹੀਂ ਸੰਭਾਲ ਪਾਉਂਦੀ, ਤੇ ਤੁਸੀਂ ਚਿਹਰੇ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ਿਆਦਾ ਐਕਸਾਈਟਡ ਹੈ ਕਰੀਨਾ ਕਪੂਰ ਦਿਲਜੀਤ ਨਾਲ ਲਾਈਵ ਆਉਣ ਲਈ, ਲਾਈਵ ਗੱਲਾਂ ਕਰਨ ਲਈ। ਤੇ ਤੁਸੀਂ ਵੀ ਦੋਸਾਂਝਾਂ ਵਾਲੇ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ।